ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ।
ਤੁਸੀਂ ਦੇਖਿਆ ਹੋਣਾ ਕਿ ਬਾਹਰਲੇ ਸਟੇਟਾਂ 'ਚ ਵੀ ਧਰਨੇ ਲੱਗਦੇ। ਸਭ ਤੋਂ ਵੱਡੀ ਗੱਲ ਹੈ ਹੁਣ ਮੈਨੂੰ।
ਪੂਰੇ ਪੰਜਾਬ ਬੰਦ ਦੀ ਕਾਲ 'ਚ ਤੁਸੀਂ ਦੇਖ ਰਹੇ ਹੋ ਕਿ ਹਰ ਇੱਕ ਵਰਗ ਇੱਥੇ ਆ ਕੇ ਧਰਨੇ 'ਚ ਸ਼ਾਮਲ ਹੋ ਰਿਹਾ ਹੈ, ਭਾਵੇਂ ਕੋਈ ਮਜ਼ਦੂਰ ਹੈ, ਭਾਵੇਂ ਕੋਈ ਦਿਹਾੜੀਦਾਰ ਹੈ ਤੇ ਭਾਵੇਂ ਕੋਈ ਦੁਕਾਨਦਾਰ ਹੈ ਜਾਂ ਕਿਸਾਨ ਹੈ, ਉਹ ਸਾਰਾ ਇੱਥੇ ਆ ਕੇ ਅੱਜ ਦੇ ਪੂਰੇ ਪੰਜਾਬ ਦੇ ਬੰਦ ਨੂੰ ਸਮਰਥਨ ਦੇ ਰਿਹਾ। ਤੁਹਾਨੂੰ ਪਤਾ ਕਿ ਜਗਜੀਤ ਸਿੰਘ ਡੱਲੇਵਾਲ 35 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਉਹਨਾਂ ਦੀ ਅੱਜ ਤੱਕ ਜੋ ਉਹਨਾਂ ਦੀ ਮੰਗਾਂ ਨੇ ਉਹ ਮੰਨੀਆਂ ਨਹੀਂ ਜਾ ਰਹੀਆਂ। ਉਹਨਾਂ ਦੀਆਂ ਮੰਗਾਂ ਨਾ ਮੰਨਣ ਕਰਕੇ ਅੱਜ ਇਹ ਪੰਜਾਬ ਬੰਦ ਕਰਨਾ ਪਿਆ, ਪੀਸਫੁਲੀ ਬੰਦ ਹੈ। ਤੇ ਅਸੀਂ ਇਹ ਚਾਹਾਂਗੇ ਕਿ ਇਸ ਸਮਰਥਨ ਨੂੰ ਵੱਧ ਤੋਂ ਵੱਧ ਸਹਿਯੋਗ ਮਿਲ ਰਿਹਾ ਤੇ ਇਸ ਤੋਂ ਬਾਅਦ ਜੇ ਸਰਕਾਰਾਂ ਫਿਰ ਵੀ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਤਾਂ ਅਸੀਂ ਇਸ ਤੋਂ ਵੀ ਹੋਰ ਅੱਗੇ ਸੰਘਰਸ਼ ਤਿੱਖੇ ਕਰਾਂਗੇ।
ਧਰਨਾ ਤਾਂ ਜੀ ਇਹ ਹੱਕ ਸੱਚ ਦੀ ਲੜਾਈ ਲਈ ਹੈ। ਸਾਡੇ ਕਿਸਾਨ ਆਗੂ ਨੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਹੜੇ 35 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਨੇ। ਅੱਜ ਤੱਕ ਸਰਕਾਰਾਂ ਨੇ ਮੰਨ ਲਓ ਉਹਨਾਂ ਨੂੰ ਇਹ ਕਹਿਣ ਤਾਂ ਆ ਗਏ, ਸੁਨੇਹੇ ਤਾਂ ਪਹੁੰਚਾਏ ਹੈ ਵੀ ਤੁਸੀਂ ਭੁੱਖ ਹੜਤਾਲ ਖਤਮ ਕਰ ਦਿਓ, ਤੁਸੀਂ ਇਹ ਖਤਮ ਕਰ ਦਿਓ, ਤੁਹਾਡੇ ਮੰਗਾਂ ਵਿਚਾਰਾਂਗੇ, ਪਰ ਉਹਦੇ ਬਾਰੇ ਹੱਕ ਸੱਚ ਬਾਰੇ ਬੋਲਣ ਲਈ ਜਾਂ ਮੰਗਾਂ ਮੰਨਣ ਲਈ ਕੋਈ ਨਹੀਂ ਆਇਆ। ਤੇ ਇਹੀ ਗੂੰਗੀ ਬੋਲੀ ਸਰਕਾਰ ਨੂੰ ਜਗਾਉਣ ਲਈ ਜਿਹੜਾ ਇੱਕ ਦਿਨ ਦਾ ਇਹ ਧਰਨਾ ਸੜਕੀ ਆਵਾਜਾਈ ਹੈ, 7 ਤੋਂ 4 ਵਜੇ ਤੱਕ ਇਹ ਇੱਕ ਬੰਦ ਰੱਖਿਆ ਗਿਆ, ਜਿਹਦੇ ਵਿੱਚ ਚਾਹੇ ਉਹ ਐਂਬੂਲੈਂਸ ਹੋਵੇ, ਬੱਚਿਆਂ ਦਾ ਪੇਪਰ ਹੋਵੇ, ਕਿਸੇ ਦੀ ਇੰਟਰਵਿਊ ਹੋਵੇ, ਕਿਸੇ ਦੀ ਵਿਆਹ ਸ਼ਾਦੀ ਹੋਵੇ, ਕੋਈ ਹੋਰ ਐਮਰਜੈਂਸੀ ਹੈ, ਉਸ ਨੂੰ ਲੰਘਣ ਦੇ।